ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਮੈਂ ਆਪਣੇ ਪਿੰਡ ਕੋਟ ਭਾਈ ਤੋਂ ਗੁਰੂ ਘਰ ਦੇ ਵਿੱਚੋਂ ਸਾਈਕਲ ਤੇ ਯਾਤਰਾ ਆਰੰਭ ਕੀਤੀ ਸੀ ਗੁਰਦੁਆਰਾ ਸ੍ਰੀ ਪੱਥਰ ਸਾਹਿਬ Leh Ladakh ਦੀ, ਜੋ ਕਿ 1 ਮਹੀਨਾ ਤੇ 5 ਦਿਨਾਂ ਵਿੱਚ ਸਾਈਕਲ ਗੁਰਦੁਆਰਾ ਸ੍ਰੀ ਪੱਥਰ ਸਾਹਿਬ ਬਾਬਾ ਨਾਨਕ ਜੀ ਦਾ ਤਪਸਥਾਨ ਉੱਥੇ ਪਹੁੰਚਿਆ ਤੇ ਦਰਸ਼ਨ ਕੀਤੇ। ਮਨ ਨੂੰ ਬੜੀਆਂ ਖੁਸ਼ੀਆਂ ਮਿਲੀਆਂ। ਉੱਥੋਂ ਵਾਪਸ ਕਾਰਗਲ, ਸ਼੍ਰੀਨਗਰ, ਕਾਜੀਗੁੰਡ, ਰਾਮਬਨ, ਜੰਮੂ ਹੁੰਦਾ ਹੋਇਆ ਅੱਜ ਸੁਬਾਹ ਰਾਜ ਬਾਗ ਤੋਂ ਗੁਰੂ ਘਰ ਦੇ ਵਿੱਚੋਂ ਚਾਲੇ ਪਾਏ ਤਾਂ ਰਸਤੇ ਵਿੱਚ ਇੱਕ ਬੋਰਡ ਮਿਲਿਆਗਾ, ਧੰਨ ਧੰਨ ਗੁਰੂ ਰਾਮਦਾਸ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ। ਇੱਥੋਂ 114 ਕਿਲੋਮੀਟਰ ਸ਼੍ਰੀ ਅੰਮ੍ਰਿਤਸਰ ਸਾਹਿਬ ਬਾਕੀ ਹੈ ਜੀ। ਬਾਬੇ ਨਾਨਕ ਦੀ ਕਿਰਪਾ ਦੇ ਨਾਲ ਹੌਲੀ ਹੌਲੀ ਦਰਸ਼ਨਦਾਰ ਕਰਦਾ ਹੋਇਆ ਆਪਣਾ ਪਿੰਡ ਕੋਟ ਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪਹੁੰਚਾਂਗਾ। ਅੱਜ ਪੰਜਾਬ ਦੇ ਵਿੱਚ ਮੈਂ ਪ੍ਰਵੇਸ਼ ਹੋ ਗਿਆਗਾ। ਪਠਾਨਕੋਟ ਇੱਥੋਂ 18 ਕਿਲੋਮੀਟਰ ਬਾਕੀ ਹੈ। ਰਸਤੇ ਵਿੱਚ ਜੋ ਵੀਰਾਂ ਭੈਣਾਂ ਨੇ ਮੇਰੀ ਸਪੋਰਟ ਕੀਤੀ ਹੈ, ਉਹਨਾਂ ਵੀਰਾਂ ਭੈਣਾਂ ਦੇ ਸਿਰ ਤੇ ਬਾਬਾ ਨਾਨਕ ਜੀ ਮਿਹਰ ਭਰਿਆ ਹੱਥ ਰੱਖੇ। ਪਿੰਡ ਕੋਟ ਭਾਈ ਤੋਂ ਵੀ ਸਪੋਰਟ ਮੈਨੂੰ ਮਿਲੀ ਹੈ ਇਸ ਯਾਤਰਾ ਦੌਰਾਨ। ਬਾਬਾ ਨਾਨਕ ਜੀ ਮਿਹਰ ਕਰਨ ਉਹਨਾਂ ਵੀਰਾਂ ਭੈਣਾਂ ਤੇ। ਤੇ ਹੁਣ ਇੱਥੋਂ ਚਾਲੇ ਪਾਉਣ ਲੱਗਿਆਗਾ ਪਠਾਨਕੋਟ ਵੱਲ। ਇਹ ਸਾਰੀ ਯਾਤਰਾ ਬਾਬਾ ਨਾਨਕ ਦੀ ਕਿਰਪਾ ਦੇ ਨਾਲ ਹੋ ਰਹੀ ਹੈ ਜੀ। ਮੈਨੂੰ ਕੋਟ ਭਾਈ ਦੀ ਵੱਲੋਂ, ਹਿਮਾਚਲ ਵੱਲੋਂ, ਪੂਰੇ ਭਾਰਤ ਵੱਲੋਂ ਮੈਨੂੰ ਜੋ ਪਿਆਰ ਸਤਿਕਾਰ ਮਿਲਿਆ ਹੈਗਾ, ਵਾਹਿਗੁਰੂ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਜੀ।
ਤੇ ਹੁਣ ਬਾਬੇ ਨਾਨਕ ਦਾ ਨਾਮ ਲੈ ਕੇ ਇੱਥੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲ ਚਾਲੇ ਪਾ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।